ਆਪਣੀ ਕਿਹੜੀ ਵੀਡੀਓ ਨੂੰ ਵੀਰੇ ਸਾਰੇ ਹੀ ਪਿਆਰ ਕਰਦੇ ਆ, ਬਹੁਤ ਪਿਆਰ ਦਿੱਤਾ ਆਪਣੀ ਵੀਡੀਓ ਨੂੰ ਸਾਰਿਆਂ ਨੇ, ਦਿਲੋਂ ਧੰਨਵਾਦ ਵੀਰੇ ਸਾਰਿਆਂ ਦਾ, ਵੱਡਿਆਂ ਦਾ ਨਾਲ ਛੋਟਿਆਂ ਦਾ। ਠੀਕ ਹੈ ਜੀ, ਕਿਉਂ ਆਪਾਂ ਉਹੀ ਚੀਜ਼ ਦੱਸ ਦਿੰਦੇ ਕਿਹੜੀ ਚੀਜ਼ ਤੋਂ ਆਪਾਂ ਰਿਜ਼ਲਟ ਲਿਆ ਹੋਵੇ ਵੀਰ ਜੀ। ਅੱਜ ਆਪਾਂ ਦੱਸਦੇ ਕਿਹੜੀ ਕਿਹੜੀ ਆਹ ਦਿਨਾਂ ਚ ਆ ਕੇ ਨਾ ਕਿ ਯਾਰ ਮੱਝਾਂ ਜਾਂ ਗਾਵਾਂ, ਬਹੁਤਾ ਮੱਝਾਂ ਚ ਆ ਜਾਂਦਾ, ਪੀਕ ਲੈਵਲ ਤੋਂ ਟੁੱਟ ਜਾਂਦੀਆਂ। ਆਪਣੀ ਧਾਨੀ ਨੀਲੀ ਰਾਵੀ ਦੀ ਮੱਝ ਖੜੀ ਆ, ਇਹ ਵਧੀਆ 19 ਕਿਲੋ ਦੁੱਧ ਤੇ ਆ ਗਈ ਸੀਗੀ ਤੇ ਹੁਣ ਆ ਕੇ ਇਹ 16 16.5 ਤੇ ਆਏ, ਸੂਈ ਨੂੰ ਮਹੀਨਾ ਕਿਤੇ ਦੁੱਧ ਲਾ ਮੂੰਹ ਖੁਰ ਵਾਲੇ ਉਹਦੇ ਨਾਲ ਘਟ ਗਈ। ਇਹਨੂੰ ਆਪਾਂ ਦੇ ਰਹੇ ਆ ਕੈਲਸ਼ੀਅਮ ਐਡਵਾਂਸ ਜੈਲ, ਨਾਲ ਆਪਾਂ ਦਿੱਤਾ ਗੋਗ ਤੇ ਨਾਲ 30 ਤੋਂ 40 ਗ੍ਰਾਮ PPF ਤੇ 50 ਗ੍ਰਾਮ ਦਵਾਂਗੇ ਲਿਵਰ ਟੌਨਿਕ। ਇਹ ਆਪਾਂ ਇੱਧਰ ਦੇਤੀ ਆ। ਆਪਾਂ ਉਧਰ ਮੱਝਾਂ ਕਿਹੜੀਆਂ ਖੜੀਆਂ, ਆਪਾਂ ਉਧਰ ਇੱਕ ਮੱਝ ਬੱਚਾ ਭੁੱਲ ਗਈ ਸੀਗੀ ਤੇ ਉਹਨੂੰ ਆਪਾਂ ਇੱਕ ਜੈਲ ਅੱਜ ਦਵਾਂਗੇ, ਇੱਕ ਆਪਾਂ ਕੱਲ੍ਹ ਨੂੰ ਦਵਾਂਗੇ, ਇੱਕ ਦਿਨ ਛੱਡ ਕੇ ਫੇਰ ਦਵਾਂਗੇ ਉਹਨੂੰ। ਤੇ ਉਹ ਬੱਚਾ ਭੁੱਲਿਆ ਕਰਕੇ ਦੁੱਧ ਤੇ ਨਹੀਂ ਪੂਰੇ ਤੇ ਆਈਗੀ। ਇਹ ਆਪਣਾ 2 ਕਿਲੋ ਦਾ ਫਰਕ ਪਾ ਗਈ ਸੀ, ਇਹ 18 ਤੋਂ 19 ਦੇ ਵਿੱਚ ਕੱਢਦੀ ਪਈ ਸੀ ਨੀਲੀ ਰਾਵੀ ਦੀ ਆਪਣੀ ਮੱਝ, ਤੇ ਦੁੱਧ ਦਾ ਫਰਕ ਪਾ ਗਈ ਆ। ਇਹਨੂੰ ਦਿੱਤੀ ਆਪਾਂ ਇੱਕ ਅੱਜ, ਇੱਕ ਕੱਲ੍ਹ ਨੂੰ ਦਵਾਂਗੇ ਤੇ ਰਿਜ਼ਲਟ ਇਹ ਚੀਜ਼ ਦਾ ਬਹੁਤ ਵਧੀਆ। ਇੱਕ ਤਾਂ ਗੋਗ ਲੈਣਾ, ਕੈਲਸ਼ੀਅਮ ਐਡਵਾਂਸ ਜੈਲ ਨਾਲ PPF ਤੇ 50 ਤੋਂ 40 ਗ੍ਰਾਮ ਤੇ ਲੀਵਰ ਟੌਨਿਕ ਪਾ ਲਿਆ ਕਰੋ ਨਾਲ, ਦੁੱਧ ਦਾ ਪੂਰਾ ਫੜਾ ਦੇਣਗੀਆਂ। ਕੈਲਸ਼ੀਅਮ ਲੀਵਰ ਟੌਨਿਕ ਆ ਕਿਹੜੀ, ਇੱਕ ਇਹ ਪਸ਼ੂ ਕੀ ਦਾਣਾ ਨਹੀਂ ਪੂਰਾ ਚੱਕਦਾਗਾ, ਇਹ ਦਾਣਾ ਚੱਕਣ ਲਾ ਦਿੰਦੀਆਂ ਪੂਰਾ, ਲੀਵਰ ਟੌਨਿਕ ਖੋ ਭੁੱਖ ਲੱਗਣ ਲਾ ਦਿੰਦੀ ਆ। ਠੀਕ ਹੈ ਜੀ, ਉਹ ਵਿਖਾਉਣੇ ਤੁਹਾਨੂੰ ਉਧਰਲੀਆਂ ਮੱਝਾਂ ਕਿਹੜੀਆਂ ਆਪਣੇ ਖੜੀਆਂ, ਉਹਨੂੰ ਦਿੰਨੇ ਆ। ਤੇ ਪੱਟ ਤੂੰ।